ਪੰਜਾਬ ਦੇ ਅੰਦਰ ਹੜ੍ਹਾਂ ਦੀ ਮਾਰ ਹੈ ਜਿਹੜੀ ਵੱਡੇ ਪੱਧਰ ਤੇ ਪੈ ਰਹੀ ਹੈ ਔਰ ਖਾਸ ਕਰਕੇ ਅੰਮ੍ਰਿਤਸਰ ਦੇ ਇਲਾਕੇ ਦੀ ਆਪਾਂ ਗੱਲ ਕਰੀਏ ਤਾਂ ਕਿਸਾਨਾਂ ਦਾ ਵੱਡਾ ਨੁਕਸਾਨ ਹੈ ਪਿਛਲੇ ਦੋ ਤਿੰਨ ਦਿਨਾਂ 'ਚ ਹੋ ਚੁੱਕਿਆ ਹੈ। ਭਾਵੇਂ ਕਿ ਸਮੁੱਚਾ ਪੰਜਾਬ ਹੈ ਇਸ ਕਾਰਜ ਵਿੱਚ ਲੱਗਿਆ ਹੋਇਆ ਕਿ ਪੰਜਾਬੀਆਂ ਦੀਆਂ ਜਾਨਾਂ ਨੇ ਜਿਹੜੀਆਂ ਬਚਾਈਆਂ ਗਈਆਂ ਨੇ, ਫਸਲਾਂ ਬਚਾਉਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਜਾਰੀ ਨੇ, ਪਰ ਉਸ ਦੇ ਬਾਵਜੂਦ ਵੀ ਵੱਡਾ ਨੁਕਸਾਨ ਹੈ ਪਾਣੀ ਵੱਲੋਂ ਕੀਤਾ ਗਿਆ। ਇਹ ਕਰੋਪੀ ਹੈ, ਇਸ ਦੇ ਉੱਤੇ ਕਿਸੇ ਦਾ ਵੱਸ ਨਹੀਂ ਚੱਲਦਾ। ਇਸ ਵਾਸਤੇ ਸਾਰਾ ਪੰਜਾਬ ਮਦਦ ਵਾਸਤੇ ਉਤਰਿਆ ਪਿਆ। ਜੇ ਗੱਲ ਇਤਿਹਾਸਿਕ ਨਗਰੀ ਨਾਭਾ ਦੀ ਕੀਤੀ ਜਾਵੇ ਤਾਂ ਪ੍ਰੀਤ ਗਰੁੱਪ ਵੱਲੋਂ ਵੀ ਵਿਸ਼ੇਸ਼ ਮਦਦ ਹੈ ਜਿਹੜੀ ਮੋਰਚਾ ਜਿਹੜਾ ਖੋਲ੍ਹ ਦਿੱਤਾ ਗਿਆ ਔਰ ਅੱਜ ਕਈ ਗੱਡੀਆਂ ਨੇ ਜਿਹੜੀਆਂ ਪ੍ਰੀਤ ਗਰੁੱਪ ਨਾਭਾ ਵੱਲੋਂ ਰਾਸ਼ਨ ਦੀਆਂ ਉਸ ਥਾਵਾਂ ਤੇ ਭੇਜੀਆਂ ਜਾ ਰਹੀਆਂ ਨੇ ਜਿੱਥੇ ਲੋਕਾਂ ਨੂੰ ਵੱਡੀ ਹੜ੍ਹਾਂ ਦੀ ਮਾਰ ਪਈ ਹੈ। ਤੁਹਾਡੀ ਗੱਲ ਕਰਾਉਂਦੇ ਆ ਐਮਡੀ ਹਰੀ ਸਿੰਘ ਹੋਣਾਂ ਨਾਲ, ਜਿਨ੍ਹਾਂ ਵੱਲੋਂ ਇਹ ਉਪਰਾਲਾ ਜਿਹੜਾ ਕੀਤਾ ਗਿਆ, ਉਹਨਾਂ ਦੇ ਬੇਟੇ ਵੱਲੋਂ ਡਾਇਰੈਕਟਰ ਗੁਰਪ੍ਰੀਤ ਸਿੰਘ ਹੋਣਾਂ ਨਾਲ ਗੱਲਬਾਤ ਕਰਾਵਾਂਗੇ, ਕਿਵੇਂ ਦੇਖਦੇ ਨੇ ਔਰ ਕਿਸਾਨਾਂ ਦੀ ਮਦਦ ਲਈ ਹਮੇਸ਼ਾ ਉਹ ਤਤਪਰ ਰਹਿੰਦੇ ਨੇ। ਔਰ ਅੱਜ ਵੀ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਆ ਕਿ ਅੱਗੇ ਤੋਂ ਵੀ ਜੇਕਰ ਕੋਈ ਹੋਰ ਵੀ ਲੋੜ ਡਿਮਾਂਡ ਆਊਗੀ ਤਾਂ ਉਹ ਕਾਰਜ ਹੈ ਜਿਹੜਾ ਹੜ੍ਹ ਪੀੜਤਾਂ ਲਈ ਵੱਡੇ ਪੱਧਰ ਤੇ ਕਰਨਗੇ।
ਪਿੱਛੇ ਪਵਾ ਰਹੇ ਨੇ, ਪਿੱਛੇ ਪਵਾ ਰਹੇ। ਆ ਟੇਪ ਵੀ ਤੁਹਾਡੀ ਦਵਾਈਆਂ ਵਾਲੀ ਗੱਡੀ ਕਿੱਥੇ ਆ? ਰਹੀ ਹੈ ਜੀ ਗੱਡੀ ਤੇ ਮੈਂਬਰ ਦੇ ਨਾਲ ਲਾ ਰਹੇ ਨੇ।
ਦੇਖ ਰਹੇ ਹੋ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਹੈ, ਉਹ ਬਹੁਤ ਜ਼ਿਆਦਾ ਚਿੰਤਾਜਨਕ ਹੈ ਤੇ ਸਾਡੇ ਪੰਜਾਬ ਦੇ ਜਿਵੇਂ ਕਿਸਾਨ ਭਰਾ ਜਾਂ ਜਿੰਨੇ ਵੀ ਉੱਥੇ ਪਰਿਵਾਰ ਇਹ ਮਾਰ ਝੱਲ ਰਹੇ ਨੇ, ਸਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸਾਡੇ ਪਰਿਵਾਰ ਵੱਲੋਂ ਅੱਜ ਇੱਕ ਅਸੀਂ ਉਹਨਾਂ ਨੂੰ ਰਾਸ਼ਨ ਭੇਜ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਇਹ ਰਾਸ਼ਨ ਉਹਨਾਂ ਤੱਕ ਪਹੁੰਚੂਗੀ ਅਤੇ ਹੋਰ ਵੀ ਅੱਗੇ ਤੋਂ ਕਿਸੇ ਨੂੰ ਕੋਈ ਸਮੱਗਰੀ ਜਾਂ ਕਿਸੇ ਹੋਰ ਚੀਜ਼ ਦੀ ਲੋੜ ਹੈ ਤਾਂ ਸਾਡੀ ਕੰਪਨੀ ਹਮੇਸ਼ਾ ਕਿਸਾਨਾਂ ਤੇ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਨਾਲ ਖੜ੍ਹੀ ਹੈ।
ਜਿਵੇਂ ਆਪਾਂ ਸਾਰੇ ਜਾਣਦੇ ਹਾਂ ਵੀ ਪੰਜਾਬ 'ਤੇ ਬਹੁਤ ਇੱਕ ਭਿਅੰਕਰ ਇੱਕ ਸਮਾਂ ਆਇਆ, ਸੋ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਜਿੰਨਾ ਵੀ ਹੋ ਸਕਦਾ ਵੀ ਸੇਵਾ ਕਰੀਏ। ਸਾਡੀ ਕਿਸਾਨੀ ਪਸ਼ੂ, ਉੱਥੇ ਬਿਜਲੀ ਨਹੀਂ ਹੈਗੀ, ਰਾਤ ਦਾ ਸਮਾਂ ਕੱਟਣਾ ਬੜਾ ਔਖਾ। ਸੋ ਉਹੀ ਚੀਜ਼ ਦੇਖਦੇ ਹੋਏ ਸਾਰੇ ਪਰਿਵਾਰ ਵੱਲੋਂ ਅੱਜ ਸਹਿਯੋਗ ਦਿੱਤਾ ਜਾ ਰਿਹਾ ਅਤੇ ਇਹ ਪਰਮਾਤਮਾ ਹੀ ਕਰਵਾ ਰਿਹਾ ਜੋ ਕਰਵਾ ਰਿਹਾ। ਸੋ ਆਪਣੀ ਜ਼ਿੰਮੇਵਾਰੀ ਬਣਦੀ ਹੈ ਵੀ ਜਿੰਨੀ ਹੋ ਸਕਦੀ ਆਪਾਂ ਸੇਵਾ ਕਰੀਏ। ਧੰਨਵਾਦ।
ਇਹ ਬੜੀ ਕੁਦਰਤੀ ਕਰੋਪੀ ਹੋਈ ਹੈ ਪੰਜਾਬ 'ਤੇ ਤੇ ਸਾਨੂੰ ਸਾਰਿਆਂ ਨੂੰ ਇਸ ਲਈ ਵੱਧ ਚੜ੍ਹ ਕੇ ਸਹਿਯੋਗ ਦੇਣਾ ਚਾਹੀਦਾ ਤਾਂ ਕਿ ਉਹਨਾਂ ਦੇ ਇਸ ਦੁੱਖ ਦੇ ਸਮੇਂ ਵਿੱਚ ਅਸੀਂ ਸਾਰਾ ਪੰਜਾਬੀ ਭਾਈਚਾਰਾ, ਜਿਸ ਤਰ੍ਹਾਂ ਪ੍ਰੀਤ ਗਰੁੱਪ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਉਹਨਾਂ ਨੂੰ ਸਮੱਗਰੀ ਭੇਜਣ ਦਾ, ਸਾਰੇ ਇਸ ਤਰ੍ਹਾਂ ਦੇ ਉਪਰਾਲੇ ਕਰਨ ਤਾਂ ਕਿ ਇਸ ਮਾੜੇ ਵਕਤ 'ਚ, ਦੁੱਖ ਦੇ ਸਮੇਂ 'ਚ ਉਹਨਾਂ ਦਾ ਸਾਥ ਦੇ ਸਕੇ, ਸਹਿਯੋਗ ਦੇ ਸਕੇ। ਧੰਨਵਾਦ।